ਕੈਨੇਡਾ ਦੇ ਡਾਕਟਰ ਹਾਲ ਹੀ ਵਿੱਚ ਇੱਕ ਸਫਲ ਹਾਰਟ ਟ੍ਰਾਂਸਪਲਾਂਟ ਆਪਰੇਸ਼ਨ ਕਰਕੇ ਵਿਵਾਦਾਂ ਵਿੱਚ ਘਿਰ ਗਏ ਨੇ। ਦਰਅਸਲ ਉਹਨਾਂ ਨੇ ਇੱਕ ਵਿਅਕਤੀ ਨੂੰ ਇੱਛਾ ਉਸ ਦੀ ਇੱਛਾ ਦੇ ਅਨੁਸਾਰ ਉਸ ਦੀ ਜ਼ਿੰਦਗੀ ਖਤਮ ਕਰਕੇ ਉਸ ਦਾ ਦਿਲ ਕੱਢਿਆ ਤੇ ਦੂਜੇ ਵਿਅਕਤੀ ਦੇ ਵਿੱਚ ਟ੍ਰਾਂਸਪਲਾਂਟ ਕਰ ਦਿੱਤਾ। ਕੈਨੇਡਾ ਵਿੱਚ ਕੀਤਾ ਗਿਆ ਇਹ ਕਾਰਨਾਮਾ ਦੁਨੀਆ ਭਰ ਦੇ ਵਿੱਚ ਸੁਰਖੀਆਂ ਵਿੱਚ ਹੈ ਤੇ ਇਸ ਘਟਨਾਕ੍ਰਮ ਨੇ ਬੁੱਧੀਜੀਵੀਆਂ ਵਿੱਚ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ। ਉਹ ਇਸ ਨੂੰ ਅਣਮਨੁੱਖੀ ਕਹਿ ਰਹੇ ਨੇ। ਇਸ ਘਟਨਾ ਵਿੱਚ ਡਾਕਟਰੀ ਸਹਾਇਤਾ ਨਾਲ A L S ਦੇ ਅਠੱਤੀ ਸਾਲਾ ਮਰੀਜ਼ ਨੂੰ ਪਹਿਲਾਂ ਉਸ ਦੀ ਇੱਛਾ ਅਨੁਸਾਰ ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ, ਫਿਰ ਉਸ ਦੀ ਬੋਡੀ ਵਿੱਚੋਂ ਦਿਲ ਕੱਢ ਕੇ ਮੁੜ ਸੁਰਜੀਤ ਕੀਤਾ ਤੇ ਅਮਰੀਕਾ ਲਿਜਾ ਕੇ ਦੂਜੇ ਵਿਅਕਤੀ ਦੇ ਵਿੱਚ ਟ੍ਰਾਂਸਪਲਾਂਟ ਕਰ ਦਿੱਤਾ ਗਿਆ। ਮਾਮਲੇ ਤੋਂ ਜਾਣੂ ਮਾਹਿਰਾਂ ਦਾ ਕਹਿਣਾ ਹੈ ਕਿ ਭਾਵੇਂ ਉਸ ਦੀ ਜੋ ਹੈ ਇੱਛਾ ਅਨੁਸਾਰ ਉਸ ਦੀ ਜ਼ਿੰਦਗੀ ਖਤਮ ਕਰਨ ਤੋਂ ਬਾਅਦ ਅੰਗਦਾਨ ਦੀ ਇਹ ਘਟਨਾ ਕੈਨੇਡਾ ਲਈ ਇੱਕ ਵੱਡੀ ਪ੍ਰਾਪਤੀ ਹੋ ਸਕਦੀ ਹੈ, ਪਰ ਇਹ ਮਨੁੱਖੀ ਕਦਰਾਂ ਕੀਮਤਾਂ ਦੇ ਵਿਰੁੱਧ ਹੈ। ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਇੱਕੀ ਤੱਕ ਵਿਸ਼ਵ ਪੱਧਰ ਤੇ ਦੋ ਸੌ ਛਿਆਸੀ ਅਜਿਹੇ ਅੰਗਦਾਨ ਦੇ ਮਾਮਲਿਆਂ ਵਿੱਚੋਂ ਇੱਕ ਸੌ ਛੱਤੀ ਕੈਨੇਡਾ ਵਿੱਚ ਦਰਜ ਕੀਤੇ ਗਏ ਨੇ। ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਵਿੱਚ ਸਾਰੇ ਅੰਗ ਟ੍ਰਾਂਸਪਲਾਂਟ ਦਾ ਪੰਜ ਫੀਸਦੀ ਮੈਡੀਕਲ ਅਸਿਸਟੈਂਸ ਇਨ ਡਾਈਂਗ ਤੋਂ ਆਇਆ ਹੈ ਤੇ ਇਸ ਦਾ ਮਤਲਬ ਇਹ ਹੈ ਕਿ ਕੈਨੇਡਾ ਨੇ ਹੁਣ ਅੰਗਦਾਨ ਵਿਚਾਲੇ ਇੱਕ ਜੋ ਹੈ ਨਵਾਂ ਵਿਵਾਦਪੂਰਨ ਸਬੰਧ ਛੇੜ ਦਿੱਤਾ ਹੈ। ਕੈਨੇਡਾ ਦੇ ਓਨਟਾਰੀਓ ਸੂਬੇ ਦੇ ਅਠੱਤੀ ਸਾਲਾਂ ਵਿਅਕਤੀ A L S ਨਾਮਕ ਗੰਭੀਰ ਬਿਮਾਰੀ ਤੋਂ ਜੋ ਕਿ ਪੀੜਤ ਸੀ, ਉਸਨੇ ਟੋਰਾਂਟੋ ਜਨਰਲ ਹਸਪਤਾਲ ਵਿੱਚ ਮੇੜ ਪ੍ਰਕਿਰਿਆ ਰਾਹੀਂ ਸਵੈ ਇੱਛਾ ਨਾਲ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕੀਤਾ ਤੇ ਉਸ ਤੋਂ ਬਾਅਦ ਉਸਦੇ ਦਿਲ ਨੂੰ ਏਅਰਲਿਫਟ ਕਰਕੇ ਅਮਰੀਕਾ ਦੇ ਪੀਟਰਸਬਰਗ ਭੇਜਿਆ ਗਿਆ, ਜਿੱਥੇ ਇਸ ਨੂੰ University of Pittsburgh Medical Center ਵਿੱਚ ਇੱਕ ਪੰਜਾਹ ਸਾਲਾਂ ਦਿਲ ਦੇ ਮਰੀਜ਼ ਵਿੱਚ ਸਫਲਤਾਪੂਰਵਕ ਟ੍ਰਾਂਸਪਲਾਂਟ ਕਰ ਦਿੱਤਾ ਗਿਆ। ਕੈਨੇਡਾ ਅੱਜ ਦੁਨੀਆ ਵਿੱਚ ਮੇੜ ਤੋਂ ਬਾਅਦ ਅੰਗਦਾਨ ਕਰਨ ਵਾਲੇ ਦੇਸ਼ਾਂ ਵਿੱਚ ਮੋਹਰੀ ਬਣ ਗਿਆ ਹੈ। ਸਿਰਫ ਦੋ ਹਜ਼ਾਰ ਤੇਈ ਵਿੱਚ ਹੀ ਤੇਰਾਂ ਹਜ਼ਾਰ ਤੋਂ ਵੱਧ ਮੇੜ ਦੇ ਮਾਮਲੇ ਦਰਜ ਕੀਤੇ ਗਏ। ਹਾਲਾਂਕਿ ਇਸ ਪ੍ਰਥਾ ਨੂੰ ਲੈ ਕੇ ਦੇਸ਼ ਵਿੱਚ ਇਸ ਦੇ ਨੈਤਿਕਤਾ ਤੇ ਮਨੁੱਖੀ ਅਧਿਕਾਰਾਂ ਬਾਰੇ ਗੰਭੀਰ ਬਹਿਸ ਛਿੜ ਗਈ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਸਹਿਮਤੀ ਦੀ ਪਾਰਦਰਸ਼ਤਾ ਤੇ ਕਮਜ਼ੋਰ ਮਰੀਜ਼ਾਂ ਤੇ ਸੰਭਾਵੀ ਮਨੋਵਿਗਿਆਨਿਕ ਦਬਾਅ ਵਰਗੇ ਮੁੱਦੇ ਡੂੰਘਾਈ ਨਾਲ ਜਾਂਚ ਦੇ ਹੱਕਦਾਰ ਹਨ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਪ੍ਰਣਾਲੀ ਮਨੁੱਖੀ ਅਧਿਕਾਰਾਂ ਅਤੇ ਨੈਤਿਕਤਾ ਬਾਰੇ ਗੰਭੀਰ ਸਵਾਲ ਖੜ੍ਹੇ ਕਰਦੀ ਹੈ। ਜਿਹੜੇ ਮਰੀਜ਼ ਆਪਣੇ ਆਪ ਨੂੰ ਸਮਾਜ ਜਾਂ ਪਰਿਵਾਰ ਲਈ ਬੋਝ ਸਮਝਦੇ ਨੇ, ਉਹ ਅਰਥਪੂਰਨ ਯੋਗਦਾਨ ਪਾਉਣ ਦੇ ਬਹਾਨੇ ਆਪਣੀ ਜ਼ਿੰਦਗੀ ਖਤਮ ਕਰਨ ਨੂੰ ਪ੍ਰੇਰਿਤ ਹੋ ਸਕਦੇ ਨੇ। ਅੰਗਦਾਨ ਕਰਨ ਦੀ ਇੱਛਾ ਕਈ ਵਾਰ ਇਸ ਫੈਸਲੇ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਿਸ ਨਾਲ ਕਮਜ਼ੋਰ ਵਿਅਕਤੀ ਤੇ ਅਸਿੱਧਾ ਦਬਾਅ ਪੈ ਸਕਦਾ ਹੈ। ਕੈਨੇਡਾ ਦੀ ਸਿਹਤ ਨੀਤੀ ਹੁਣ ਇੱਕ ਅਜਿਹੀ ਸਥਿਤੀ ਵਿੱਚ ਪਹੁੰਚ ਗਈ ਹੈ ਜਿੱਥੇ ਸਭ ਤੋਂ ਕਮਜ਼ੋਰ ਲੋਕਾਂ ਦੀ ਜਾਨ ਚਲੀ ਜਾਣ ਦੀ ਵਰਤੋਂ ਦੂਜਿਆਂ ਦੇ ਲਈ ਫਾਇਦੇ ਲਈ ਕੀਤੀ ਜਾ ਰਹੀ ਹੈ। ਕੈਨੇਡਾ ਦੀਆਂ ਸਿਹਤ ਏਜੰਸੀਆਂ ਅਤੇ ਨੈਤਿਕ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਅੰਗਦਾਨ ਦੀ ਪ੍ਰਕਿਰਿਆ ਨੂੰ ਮੇੜ ਨਾਲ ਜੋੜਨ ਨਾਲ ਸਮਾਜ ਲਈ ਨੈਤਿਕ ਅਤੇ ਕਾਨੂੰਨੀ ਜੋਖਮ ਪੈਦਾ ਹੋ ਸਕਦੇ ਨੇ।
ਇਸ ਮੁੱਦੇ ਨੇ ਸੋਸ਼ਲ ਮੀਡੀਆ ਤੇ ਇੱਕ ਤਿੱਖੀ ਬਹਿਸ ਛੇੜ ਦਿੱਤੀ ਹੈ। ਇੱਕ ਯੂਜ਼ਰ ਨੇ ਲਿਖਿਆ ਹੈ ਕਿ ਤੁਸੀਂ ਇਸ ਪੋਸਟ ਵਿੱਚ ਕਈ ਅੰਦਾਜ਼ੇ ਲਾ ਰਹੇ ਹੋ। ਜਦੋਂ ਤੱਕ ਤੁਸੀਂ ਇਸ ਦੀ ਸਥਿਤੀ ਵਿੱਚ ਨਹੀਂ ਜਾ ਰਹੇ, ਤੁਹਾਨੂੰ ਅੰਦਾਜ਼ਾ ਹੀ ਨਹੀਂ ਹੈ ਕਿ ਉਹ ਕਿਵੇਂ ਮਹਿਸੂਸ ਕਰਦੇ ਨੇ। ਮੇਡ ਦੀ ਵਰਤੋਂ ਕਰਨ ਲਈ ਉਹਨਾਂ ਨੂੰ ਇੱਕ ਸਿਹਤਮੰਦ ਮਾਨਸਿਕ ਸਥਿਤੀ ਵਿੱਚ ਹੋਣ ਦੀ ਜ਼ਰੂਰਤ ਹੁੰਦੀ ਹੈ ਤੇ ਮਰਨ ਤੋਂ ਬਾਅਦ ਕਿਸੇ ਦੀ ਮਦਦ ਕਰਨ ਦਾ ਬਦਲ ਹੋਣਾ ਉਹਨਾਂ ਲਈ ਇੱਕ ਸਵਾਗਤਯੋਗ ਹੋ ਸਕਦਾ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ ਹੈ ਕਿ A L S ਦਾ ਕੋਈ ਇਲਾਜ ਨਹੀਂ ਹੈ ਤੇ ਉਹ ਇਸ ਵਿੱਚ ਦੁੱਖ ਨਿਸ਼ਚਿਤ ਹੈ। ਮੈਂ ਨਹੀਂ ਸਮਝਦਾ ਕਿ ਜਦੋਂ ਤੱਕ ਵਿਅਕਤੀ ਸਹੀ ਮਾਨਸਿਕ ਹਾਲਤ ਵਿੱਚ ਹੈ, ਉਹ ਇਸ ਰਸਤੇ ਨੂੰ ਕਿਉਂ ਨਹੀਂ ਚੁਣ ਸਕਦਾ। ਅਸਿਸਟੈਡ ਸੁਸਾਈਡ ਦੇ ਜੋ ਹੈ ਵਿਰੋਧੀ ਉਹੀ ਹੁੰਦੇ ਨੇ ਜਿਨ੍ਹਾਂ ਨੇ ਕਦੇ ਸਰੀਰਕ ਦੁੱਖ ਦਾ ਅਨੁਭਵ ਨਹੀਂ ਕੀਤਾ। ਉੱਥੇ ਹੀ ਇੱਕ ਹੋਰ ਯੂਜ਼ਰ ਨੇ ਸਵਾਲ ਕੀਤਾ ਹੈ ਕਿ ਕੈਨੇਡਾ ਵਿੱਚ ਕਿਸੇ ਨੂੰ ਉਸ ਸਮੇਂ ਦਿਲ ਦੀ ਲੋੜ ਨਹੀਂ ਸੀ, ਜਾਂ ਫਿਰ ਸਭ ਤੋਂ ਵੱਧ ਬੋਲੀ ਲਾਉਣ ਵਾਲੇ ਨੂੰ ਉਹ ਵੇਚਿਆ ਗਿਆ ਹੈ, ਜਾਂ ਫਿਰ ਉਸ ਦਿਲ ਲਈ ਕੈਨੇਡਾ ਨੂੰ ਕਿੰਨਾ ਪੈਸਾ ਮਿਲਿਆ ਤੇ ਉਹ ਪੈਸੇ ਮ੍ਰਿਤਕ ਦੇ ਪਰਿਵਾਰ ਨੂੰ ਕਿਉਂ ਨਹੀਂ ਮਿਲੇ।